ਜੋ ਅੱਜ ਨਾਟਕ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਆਏ ਹਾਂ, ਉਹਦਾ ਨਾਂ ਹੈ ਸੁਲਗਦੀ ਧਰਤੀ। ਉਹਦੇ 'ਚ ਇੱਕ ਵਿਦਿਆਰਥੀ ਬੁਰੀ ਸੰਗਤ 'ਚ ਪੈ ਜਾਂਦਾ ਹੈ, ਬੁਰੀ ਸੰਗਤ 'ਚ ਪੈ ਕੇ ਉਹਦਾ ਕੀ ਹਸ਼ਰ ਹੁੰਦਾ ਹੈ, ਉਹਦੇ ਮਾਂ ਪਿਓ ਦਾ ਕੀ ਹਸ਼ਰ ਹੁੰਦਾ ਹੈ, ਇਸ ਨਾਟਕ ਦੀ ਕਹਾਣੀ ਹੈ। ਤੇ ਇਹਦਾ ਵਿਸ਼ਾ ਨਸ਼ੇ ਹੈ। ਨਸ਼ੇ ਇਕੱਲਾ ਇਹ ਨਹੀਂ ਕਿ ਜੇ ਮੁੰਡੇ ਨਸ਼ੇ ਕਰਦੇ ਆ ਤਾਂ ਜੇ ਸਾਡੇ ਘਰ ਦੀਆਂ ਔਰਤਾਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਏ, ਉਹਨਾਂ ਦੀ ਜ਼ਿੰਦਗੀ ਬਸਰ ਚੰਗੀ ਤਰ੍ਹਾਂ ਨਹੀਂ ਹੁੰਦੀ ਗੀ ਜਾਂ ਹੁੰਦੀ ਹੈ, ਕਿਉਂਕਿ ਸਭ ਤੋਂ ਵੱਧ ਨਸ਼ੇ ਦੇ ਨਾਲ ਔਰਤ ਪ੍ਰਭਾਵਿਤ ਹੁੰਦੀ ਹੈ, ਸਾਡੀ ਸਾਡੀਆਂ ਮਾਵਾਂ ਪ੍ਰਭਾਵਿਤ ਹੁੰਦੀਆਂ ਏ। ਜੇ ਸਾਡੇ ਫਾਦਰ ਸਾਹਿਬ ਨਸ਼ੇ ਕਰਦੇ ਆ, ਡਰਿੰਕ ਕਰਦੇ ਆ, ਤਾਂ ਸਭ ਤੋਂ ਵੱਧ ਜੇ ਤਕਲੀਫ ਉਠਾਉਣੀ ਪੈਂਦੀ ਹੈ, ਸਾਡੀ ਮਾਂ ਨੂੰ ਉਠਾਉਣੀ ਪੈਂਦੀ ਹੈ। ਕਿਉਂਕਿ ਜੇ ਗਾਲ ਦਿੱਤੀ ਜਾਵੇ, ਦਿੱਤੀ ਮੁੰਡੇ ਨੂੰ ਜਾਂਦੀ ਹੈ ਗਾਲ, ਪਰ ਉਹ ਲੱਗਦੀ ਕੁੜੀ ਨੂੰ ਹੁੰਦੀ ਹੈ। ਇਸੇ ਤਰ੍ਹਾਂ ਜਿਹੜੀ ਅਸੀਸ ਹੈ, ਉਹ ਦਿੱਤੀ ਮੁੰਡੇ ਨੂੰ, ਕੁੜੀ ਨੂੰ ਜਾਂਦੀ ਹੈ, ਲੱਗਦੀ ਮੁੰਡੇ ਨੂੰ ਹੈ। ਤੁਸੀਂ ਸਾਡੇ ਸਮਾਜ ਦਾ ਜਿਹੜੀ ਬਣਤਰ ਹੈ, ਉਹਦੇ ਵਿੱਚ ਦੇਖ ਸਕਦੇ ਹੋ ਕਿ ਔਰਤ ਹਰ ਪਾਸੇ ਪਿਸਦੀ ਹੈ। ਸੋ ਇਹਦਾ ਵਿਸ਼ਾ ਹੈ ਇਕੱਲਾ ਮੁੰਡਿਆਂ ਨਾਲ ਸੰਬੰਧਿਤ ਨਹੀਂਗਾ, ਕੁੜੀਆਂ ਨਾਲ ਵੀ ਓਨਾ ਹੀ ਆ। ਅਸੀਂ ਚੰਡੀਗੜ੍ਹ ਯੂਨੀਵਰਸਿਟੀ ਪੜ੍ਹੇ ਆ, ਪੰਜਾਬ ਯੂਨੀਵਰਸਿਟੀ ਦੇ। ਅਸੀਂ ਇਹ ਗੱਲ ਮਹਿਸੂਸ ਕੀਤੀ ਹੈ, ਦੇਖੀ ਹੈ ਕਿ ਜਿੰਨੇ ਕੁ ਮੁੰਡੇ ਇਸ ਰਸਤੇ ਵੱਲ ਜਾ ਰਹੇ ਆ, ਉਨੀਆਂ ਕੁ ਕੁੜੀਆਂ ਵੀ ਜਾ ਰਹੀਆਂ ਨੇ। ਸੋ ਇਸੇ ਕਰਕੇ ਅਸੀਂ ਤੁਹਾਨੂੰ ਇਹ ਨਾਟਕ ਦਿਖਾਉਣ ਆਏ ਹਾਂ ਕਿ ਤੁਸੀਂ ਤੁਹਾਡੀ ਜਿਹੜੀ ਅਗਲੀ ਜ਼ਿੰਦਗੀ ਹੈ ਕਾਲਜਾਂ ਦੀ, ਯੂਨੀਵਰਸਿਟੀਆਂ ਦੀ, ਉਸ ਜ਼ਿੰਦਗੀ ਦੇ ਵਿੱਚ ਤੁਹਾਨੂੰ ਪਤਾ ਹੋਵੇ ਕਿ ਅਸੀਂ ਕਿਹੜੇ ਰਸਤੇ ਉੱਤੇ ਜਾਣਾ ਹੈ, ਕਿਹੜਾ ਰਸਤਾ ਚੁਣਨਾ ਹੈ। ਸੋ ਇਸ ਕਰਕੇ ਅਸੀਂ ਤੁਹਾਨੂੰ ਇਹ ਨਾਟਕ ਦਿਖਾਉਣ ਆਏ ਹਾਂ। ਸੋ ਪੇਸ਼ ਕਰਨ ਲੱਗੇ ਹਾਂ ਨਾਟਕ ਸੁਲਗਦੀ ਧਰਤੀ। ਪੇਸ਼ਕਾਰੀ ਇਪਟਾ ਪੇਸ਼ ਕਰਦੀ ਹੈ ਨਾਟਕ ਸੁਲਗਦੀ ਧਰਤੀ।
ਬੜੀ ਸਹਿਮੀ ਰਹੀ, ਬੜੀ ਖੌਫ ਜ਼ਦਾ, ਹਾਏ ਲੋਕੋ ਚੱਲੀਏ, ਕੈਸੀ ਹਵਾ।
ਮੈਨੂੰ ਅੱਜ ਸਿੱਧਾ ਚਾਚਾ ਬਹੁਤ ਯਾਦ ਆ ਰਿਹਾ ਸੀ ਤੇ ਮੈਂ ਇਸ ਹਸਪਤਾਲ 'ਚ ਬੈਠਾ ਮੱਥੇ ਤੇ ਹੱਥ ਧਰ ਕੇ ਆਪਣੇ ਕਰਮਾਂ ਨੂੰ ਰੋ ਰਿਹਾ ਸੀ। ਕਰਮਾਂ ਦਾ ਮਤਲਬ ਤਕਦੀਰ ਨਹੀਂ, ਬਲਕਿ ਉਹ ਸਾਰੇ ਕੰਮ ਜੋ ਮੈਂ ਹੁਣ ਤੱਕ ਇਹਨਾਂ ਹੱਥਾਂ ਨਾਲ ਕਰਦਾ ਆਇਆ। ਤੇ ਸਿੱਧਾ ਚਾਚਾ ਸਿੱਧਾ ਚਾਚਾ ਮੈਨੂੰ ਵਾਰ-ਵਾਰ ਯਾਦ ਆ ਰਿਹਾ ਹੈ, ਜੋ ਸਾਡੇ ਪਿੰਡ ਦੀਆਂ ਗਲੀਆਂ ਵਿੱਚ ਪਾਗਲ ਹੋਇਆ ਫਿਰਦਾ ਸੀ, ਕਮਲਾ ਹੋਇਆ ਫਿਰਦਾ ਸੀ ਤੇ ਲੋਕਾਂ ਨੂੰ ਕਹਿੰਦਾ ਫਿਰਦਾ ਸੀ, ਉਹ ਲੋਕੋ, ਉਹ ਲੋਕੋ ਦਾਰੂ ਨਾ ਪੀਓ ਓਏ, ਉਹ ਨਸ਼ੇ ਨਾ ਕਰੋ ਓਏ, ਉਹ ਦਾਰੂ ਡੈਣ ਹੁੰਦੀ ਹੈ ਡੈਣ, ਇਹ ਤਾਂ ਆਪਦੇ ਨੂੰ ਖਾ ਜਾਂਦੀ ਹੈ, ਘਰਾਂ ਨੂੰ ਖਾ ਜਾਂਦੀ ਹੈ, ਉਹ ਲੋਕੋ ਨਸ਼ੇ ਨਾ ਕਰੋ ਓਏ, ਉਹ ਲੋਕੋ ਦਾਰੂ ਨਾ ਪੀਓ ਓਏ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਮੈਂ ਕੌਣ ਆ ਤੇ ਇਸ ਹਸਪਤਾਲ 'ਚ ਬੈਠਾ ਕੀ ਕਰ ਰਿਹਾ। ਤਾਂ ਆਓ ਅਸੀਂ ਤੁਹਾਨੂੰ ਇਸ ਦੀ ਇੱਕ ਕਹਾਣੀ ਸੁਣਾਉਂਦੇ ਆ।
ਸੁਣੋ ਕਹਾਣੀ ਸਾਹਾਂ ਦੀ, ਸਿਵਿਆਂ ਨੂੰ ਜਾਂਦੇ ਰਾਹਾਂ ਦੀ, ਮੇਰੇ ਦੇਸ਼ ਦੇ ਡੁੱਬਦੇ ਸਾਹਾਂ ਦੀ।
ਅਸਲ ਵਿੱਚ ਮੇਰਾ ਨਾਮ ਗੁਰਮੇਲ ਸਿੰਘ ਹੈ ਤੇ ਮੇਰਾ ਜਨਮ ਇੱਕ ਕਿਸਾਨ ਪਰਿਵਾਰ ਪੰਜਾਬ ਸਿੰਘ ਦੇ ਘਰ ਹੋਇਆ। ਮੇਰਾ ਇੱਕ ਛੋਟਾ ਭਰਾ ਹੈ ਲਾਲੀ। ਸਾਡੀ ਮਾਂ ਸਾਡੇ ਦੋਹਾਂ ਭਰਾਵਾਂ ਦੀਆਂ ਕਰਤੂਤਾਂ ਤੋਂ ਤੰਗ ਆ ਕੇ ਰੱਬ ਨੂੰ ਪਿਆਰੀ ਹੋ ਗਈ ਸੀ। ਹੋਰ ਬੇਬੇ ਕਰਦੀ ਵੀ ਕੀ? ਅਸੀਂ ਜਵਾਨੀ ਵਿੱਚ ਪੈਰ ਧਰਦਿਆਂ ਬੇਬੇ ਨੂੰ ਕੋਈ ਸੁੱਖ ਦਾ ਸਾਹ ਵੀ ਤਾਂ ਨਹੀਂ ਲੈਣ ਦਿੱਤਾ ਸੀ। ਜਵਾਨੀ ਵਿੱਚ ਪੈਰ ਧਰਦਿਆਂ ਮੇਰੇ ਪੈਰ ਲਟਕਾ ਗਿਆ ਸੀ। ਮੈਂ ਬੁਰੀ ਸੰਗਤ ਦਾ ਸ਼ਿਕਾਰ ਹੋ ਗਿਆ ਸੀ। ਮੈਂ ਤੇ ਮੇਰੇ ਨਾਲ ਦੇ ਅਸੀਂ ਹਰ ਰੋਜ਼ ਸਕੂਲੋਂ ਭੱਜ ਜਾਂਦੇ ਤੇ ਸਕੂਲੋਂ ਭੱਜ ਕੇ ਅਸੀਂ ਸਿਵਿਆਂ ਵਾਲੀਆਂ ਝਾੜੀਆਂ ਦੇ ਵਿੱਚ ਚਲੇ ਜਾਂਦੇ ਤੇ ਉੱਥੇ ਬੈਠ ਕੇ ਮੈਂ ਤੇ ਮੇਰੇ ਨਾਲ ਦੇ ਅਸੀਂ ਸੂਟਾ ਮਲ ਮਲ ਕੇ ਸਿਗਰਟਾਂ ਵਿੱਚ ਭਰ ਲੈਂਦੇ ਤੇ ਸਿਵਿਆਂ ਵਾਲੀਆਂ ਝਾੜੀਆਂ ਦੇ ਉੱਤੇ ਬੈਠ ਕੇ ਅਸੀਂ ਸੂਟੇ ਖਿੱਚਦੇ। ਜਦੋਂ ਸਿਗਰਟ ਦਾ ਧੂੰਆਂ ਮੇਰੀ ਨਾੜ ਨਾੜ ਵਿੱਚ ਜਾਂਦਾ ਤਾਂ ਮੈਨੂੰ ਲੱਗਦਾ ਬਸ ਆਹੀ ਜ਼ਿੰਦਗੀ ਹੈ, ਪੜ੍ਹ ਲਿਖ ਕੇ ਤਾਂ ਲੈਣਾ ਕੀ ਹੈ। ਸੂਟਾ ਪੀ ਕੇ ਸਾਰੀ ਦਿਹਾੜੀ ਟੁੰਨ ਹੋਏ ਰਹਿਣਾ, ਲੜਾਈਆਂ ਝਗੜੇ ਕਰਨਾ ਤੇ ਘਰ ਵਿੱਚ ਬੇਬੇ ਬਾਪੂ ਨੂੰ ਰੋਜ਼ ਉਲਾਂਭੇ ਆਉਣੇ ਵੀ ਸ਼ੁਰੂ ਹੋ ਗਏ ਸੀ।
ਨੀ ਕਰਤਾਰਪੁਰੇ, ਆਹ ਦੇਖ ਲੈ ਨੀ ਆਪਦੇ ਕੁਝ ਲਾਗੇ ਦੀ ਕਰਤੂਤ। ਨੀ ਭੈਣੇ, ਐਡਾ ਪੱਕਾ ਡਲਾ ਸੀ, ਆ ਮਾਰ ਕੇ ਮੇਰੇ ਪੁੱਤ ਦਾ ਸਿਰ ਪਾੜਤਾ। ਨੀ ਤੇਰਾ ਜੇਠ ਤਾਂ ਚੱਲਿਆ ਸੀ ਥਾਣੇ, ਆ ਉਹਦਾ ਮੈਂ ਹੀ ਰੋਕਤਾ। ਆ ਮੂੰਹ ਮੱਥੇ ਨੂੰ ਆ ਵੇਖ ਲੋ ਲੋਕੋ, ਆ ਕਿਹੋ ਜੀ ਕਲੈਣੀ ਔਲਾਦ ਜੰਮੀ ਆ। ਹੂੰ।
ਤੇ ਲੋਕਾਂ ਦੇ ਲੋਕਾਂ ਦੇ ਰੋਜ਼ ਰੋਜ਼ ਦੇ ਤਾਨੇ ਤੋਂ ਤੰਗ ਆ ਕੇ ਮੇਰੀ ਮਾਂ ਮੈਨੂੰ ਕੁਰਲਾ ਉੱਠਦੀ, ਵੇ ਕਮੂਤਾ, ਵੇ ਕਿਉਂ ਸਾਨੂੰ ਮਾਰਨੇ ਕੀਤਾ ਏ ਤੂੰ? ਵੇ ਤੇਰਾ ਪਿਓ ਹੱਡ ਭੰਨਵੀਂ ਕਮਾਈ ਕਰਕੇ ਤੈਨੂੰ ਪੜ੍ਹਾਈ ਜਾਂਦਾ ਏ, ਤੈਨੂੰ ਕਿਸੇ ਕੰਮ ਨੂੰ ਨਹੀਂ ਆਖਦਾ ਤਾਂ ਕਿ ਤੂੰ ਚਾਰ ਅੱਖਰ ਪੜ੍ਹ ਲਵੇਂ। ਆ ਤੇਰੇ ਪਿਓ ਨੇ ਪਿੰਡ ਵਿੱਚ ਕਿਸੇ ਤੋਂ ਓਏ ਨਹੀਂ ਅਖਵਾਈ ਤੇ ਤੂੰ ਸਾਰੇ ਪਿੰਡ ਵਿੱਚ ਸਾਡੀ ਕੁੱਤੇ ਕੁੱਤੇ ਕਰਵਾਈ ਜਾਂਦਾ ਏ, ਕੁੱਤੇ ਕੁੱਤੇ ਕਰਵਾਈ ਜਾਂਦਾ ਏ। ਬੋਲਦੀ ਬੋਲਦੀ ਬੇਬੇ ਰੋਣ ਲੱਗ ਪੈਂਦੀ, ਪਰ ਮੇਰੇ ਤੇ ਕਿਸੇ ਵੀ ਗੱਲ ਦਾ ਕੋਈ ਅਸਰ ਨਾ ਹੁੰਦਾ। ਮੈਨੂੰ ਲੱਗਦਾ ਪੜ੍ਹ ਲਿਖ ਕੇ ਲੈਣਾ ਕੀ ਹੈ, ਬਸ ਆਹੀ ਜ਼ਿੰਦਗੀ ਹੈ। ਤੇ ਸ਼ਾਮ ਹੁੰਦਿਆਂ ਹੀ ਸ਼ਾਮ ਹੁੰਦਿਆਂ ਹੀ ਮਿੱਤਰੋ ਘਰ ਦੀ ਕੱਢੀ ਦਾਰੂ ਦਾ ਦੌਰ ਸ਼ੁਰੂ ਹੋ ਜਾਂਦਾ ਸੀ। ਸਾਡੇ ਇੱਕ ਸੀਰੀ ਹੁੰਦਾ ਸੀ ਭਿੰਦੀ। ਭਿੰਦੀ ਘਰ ਦੀ ਦਾਰੂ ਕੱਢਦਾ ਸੀ ਤੇ ਦਾਰੂ ਪੀਂਦਾ ਵੀ ਬਹੁਤ ਸੀ। ਭਿੰਦੀ ਨੇ ਜ਼ਿੰਦਗੀ ਵਿੱਚ ਭਲਵਾਨ ਬਣਨ ਦਾ ਸੁਪਨਾ ਦੇਖਿਆ ਸੀ, ਪਰ ਭਿੰਦੀ ਦੇ ਘਰੇ ਗਰੀਬੀ ਇੰਨੀ ਸੀ ਕਿ ਆਪਣੇ ਭਲਵਾਨ ਬਣਨ ਦਾ ਸੁਪਨਾ ਉਹ ਪੂਰਾ ਨਾ ਕਰ ਸਕਿਆ। ਤੇ ਇਹ ਗੱਲ ਭਿੰਦੀ ਦੇ ਦਿਮਾਗ ਤੇ ਲੱਗ ਗਈ ਤੇ ਉਹ ਬਹੁਤ ਉਦਾਸ ਰਹਿਣ ਲੱਗ ਗਿਆ। ਪਰ ਹੁਣ ਜਦੋਂ ਭਿੰਦੀ ਦਾਰੂ ਨਾਲ ਪੂਰਾ ਰੱਜ ਲੈਂਦਾ, ਪੂਰਾ ਟੱਲੀ ਹੋ ਜਾਂਦਾ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਕਰ ਲੈਂਦਾ ਤੇ ਆਪਦੀ ਝੂਠੀ ਭਲਵਾਨੀ ਦੀਆਂ ਕਹਾਣੀਆਂ ਸਾਨੂੰ ਉਹੀ ਸੁਣਾਈ ਜਾਂਦਾ, ਮਸਾਲੇ ਲਾ ਲਾ ਕੇ ਸਾਡੇ ਕੋਲ ਝੂਠ ਮਾਰੀ ਜਾਂਦਾ।
ਓ ਚਾਚਾ।
ਆ ਟਾਈਮ ਟਾਈਮ ਦੀ ਗੱਲ ਹੈ ਛੋਟਿਓ, ਟਾਈਮ ਟਾਈਮ ਦੀ ਗੱਲ ਹੈ।
ਉਹ ਸੁਣਾ ਚਾਚਾ ਕੋਈ ਨਵੀਂ ਤਾਜੀ।
ਉਹ ਸੁਣਾ ਦਿੰਦੇ ਆ, ਸੁਣਾ ਦਿੰਦੇ ਆ, ਪਹਿਲਾਂ ਵਾਲੇ ਵੇਲੇ ਹੋਰ ਹੁੰਦੇ ਸੀ।
ਹਾਂ, ਇਹ ਤਾਂ ਗੱਲ ਹੈਗੀ ਚਾਚਾ।
ਆ ਲੈ ਬਈ ਛੋਟਿਓ, ਆ ਮੇਰੇ ਜਵਾਨੀ ਪਰੇ ਦੀ ਗੱਲ ਹੈ ਯਾਰ।
ਹਾਂਜੀ ਚਾਚਾ। ਅੱਛਾ ਚਾਚਾ।
ਆ ਬਈ ਉਦੋਂ ਮੱਸਿਆ ਤੇ ਲੱਗਦਾ ਹੁੰਦਾ ਸੀ ਮੇਲਾ, ਉੱਥੇ ਪੈਂਦੀ ਸੀ ਛਿੰਝ।
ਅੱਛਾ, ਮੇਲਾ। ਆਪਣਾ ਸਿੰਝ ਕੀ ਹੁੰਦੀ ਚਾਚਾ?
ਆ ਮਤਬਲ ਕੇ ਪਹਿਲਵਾਨਾਂ ਦੇ ਕੋਲ।
ਅੱਛਾ ਅੱਛਾ, ਪਹਿਲਵਾਨਾਂ ਦੇ ਕੋਲ।
ਆ ਉਦੋਂ ਨਾ ਛੋਟਿਓ, ਧੂਰੀ ਵਾਲੇ ਕੋਚੀ ਪਹਿਲਵਾਨ ਦੀ ਬੜੀ ਚੜ੍ਹਾਈ ਹੁੰਦੀ ਸੀ।
ਹਾਂ ਚਾਚਾ। ਅੱਛਾ ਚਾਚਾ।
ਭਾਈ ਧੂਰੀ ਵਾਲੇ ਕੋਚੀ ਪਹਿਲਵਾਨ ਨੇ ਤਾਂ ਵੜਨ ਸਾਰ ਮੈਦਾਨ 'ਚ ਗੱਡਤੀ ਝੰਡੀ ਉਹ ਵੀ ਐਸਾ ਕੱਪੜਿਆਂ ਦੀ।
ਉਹ ਤੇਰੀ ਦੀ। ਹਾਂ ਚਾਚਾ।
ਹੋਰ ਕਿਆ, ਆ ਡਰਦਾ ਕੋਈ ਝੰਡੀ ਵੱਲ ਨਾ ਝਾਕੇ।
ਹਾਂ।
ਕੋਚੀ ਤਾਂ ਮੈਦਾਨ 'ਚ ਆਏ ਫਿਰੇ ਆ ਜਿਵੇਂ ਭੂਸਲਿਆ ਸਾਹ ਫਿਰਦਾ ਹੁੰਦਾ।
ਉਹ ਤੇਰੀ, ਫਿਰ ਚਾਚਾ ਫਿਰ ਕੀ ਹੋਇਆ?
ਆ ਫਿਰ ਕੀ ਹੋਣਾ ਸੀ, ਮੈਂ ਵੀ ਬੈਠਾ ਸੀ ਇੱਕ ਪਾਸੇ ਤੁਰਲੇ ਵਾਲੀ ਪੱਗ ਜੀ ਬੰਨੀ।
ਹਾਂ। ਆ ਬੱਲੇ ਤੇਰੇ ਚਾਚਾ, ਨਹੀਂ ਰੀਸਾਂ ਤੇਰੀਆਂ।
ਆ ਮੈਨੂੰ ਪਿੰਡ ਵਾਲੇ ਕਹਿੰਦੇ, ਚੱਲ ਬਈ ਭਿੰਦੀ, ਚੱਲ ਬਈ ਭਿੰਦੀ, ਚੱਲ ਬਈ ਭਿੰਦੀ।
ਹਾਂ। ਅਕੇ ਹਾਂ ਵੀ ਪਿੰਦੀ, ਹਾਂ ਵੀ ਪਿੰਦੀ, ਹਾਂ ਵੀ ਪਿੰਦੀ।
ਆ ਮੈਂ ਕਿਹਾ ਜਾਣ ਦਿਓ, ਜਾਣ ਦਿਓ। ਆਖੇ ਨਹੀਂ, ਸਾਡੇ ਪਿੰਡ ਦੀ ਆ, ਇੱਜ਼ਤ ਦਾ ਸਵਾਲ ਹੈ।
ਉਹ ਸਹੀ ਗੱਲ ਤਾਂ ਹੈਗੀ ਪਰ ਚਾਚਾ।
ਬਸ ਫਿਰ ਛੋਟਿਓ, ਇੰਨਾ ਸੌਂਦੀ ਦੇਰ ਸੀ, ਮੈਂ ਤਾਂ ਲਾਹ ਕੇ ਕੁੜਤਾ ਤੇ ਚਾਰ ਆਇਆ ਮਾਰਿਆ ਤੇ ਵੜ ਗਿਆ ਮੈਦਾਨ 'ਚ।
ਹਾਂ। ਅੱਛਾ। ਹਾਂ, ਬੱਲੇ ਤੇਰੇ। ਹਾਂ ਚਾਚਾ।
ਆ ਤੁਸੀਂ ਮੇਰੇ ਜ਼ੋਰ ਨੂੰ ਜਾਣਦੇ ਆ।
ਹਾਂ ਹਾਂ, ਪੂਰਾ ਪਤਾ ਤੇਰੇ ਗੁੱਸੇ ਦਾ। ਇਹ ਇੱਥੇ ਰੱਖ ਖੜ, ਬੱਲੇ ਤੇਰੇ ਚਾਚਾ, ਨਹੀਂ ਰੀਸਾਂ ਤੇਰੀਆਂ।
ਆ ਜਦੋਂ ਦੇਖੇ ਨਾ ਕੋਚੀ ਭਲਵਾਨ ਨੇ ਮੇਰੇ ਡੋਲੇ ਫਰਕਦੇ, ਓਏ ਉਹਦੀਆਂ ਤਾਂ ਕੱਛਾ ਦਾਣੀ ਦੀ ਟ੍ਰੇਨਿੰਗਾਂ ਚੱਕੀਆਂ।
ਡੋਲੇ ਫਰਕਦੇ। ਇਹ ਚਾਚਾ, ਫਿਰ ਕੀ ਹੋਇਆ?
ਆ ਫਿਰ ਕੀ ਹੋਣਾ ਸੀ, ਜਦੋਂ ਮੈਂ ਮਾਰਿਆ ਨਾ ਕੋਚੀ ਭਲਵਾਨ ਨੂੰ ਧਰਤੀ ਤੇ ਤਿੰਨ ਵਾਰੀ ਥੱਲੇ।
ਤਿੰਨ ਵਾਰੀ ਥੱਲੇ।
ਆ ਤੁਸੀਂ ਮੇਰੇ ਜ਼ੋਰ ਨੂੰ ਜਾਣਦੇ ਆ।
ਹਾਂ ਹਾਂ, ਪੂਰਾ ਪਤਾ ਤੇਰੇ ਗੁੱਸੇ ਦਾ।
ਆ ਖੜ ਜਾ ਓਏ ਵੱਡਿਆ ਭਲਵਾਨਾ। ਏ ਕੋਚੀ ਦਾ ਪਾਵੇ ਰੌਲਾ, ਉਹ ਤਾਂ ਮੈਦਾਨ ਛੱਡ ਕੇ ਭੱਜ ਲਿਆ।
ਹਾਂ। ਅੱਛਾ। ਹਾਂ।
ਪਤਾ ਕੀ ਕਹਿੰਦਾ?
ਕੀ ਕਹਿੰਦਾ, ਕੀ ਕਹਿੰਦਾ?
ਕਹਿੰਦਾ, ਹਾਏ ਵੇ ਬੀਬੀ, ਮਾਰਤਾ ਭਿੰਦੀ ਭਲਵਾਨ ਨੇ।
ਉਹ ਬੱਲੇ ਤੇਰੇ ਚਾਚਾ, ਨਹੀਂ ਰੀਸਾਂ ਤੇਰੀਆਂ।
ਇਹ ਜਿਹੜਾ ਭਿੰਦੀ ਸੀ ਨਾ, ਨਸ਼ੇ ਬਹੁਤ ਕਰਦਾ ਸੀ, ਸ਼ਰਾਬ ਬਹੁਤ ਚੜ ਜਾਂਦੀ ਤਾਂ ਭਿੰਦੀ ਕਮਲਾ ਹੋ ਜਾਂਦਾ ਤੇ ਰੱਸੀਆਂ ਵੱਟਦੇ ਸਿੱਧੇ ਚਾਚੇ ਨੂੰ ਆਖਦਾ, ਓ ਚਾਚਾ, ਓ ਚਾਚਾ, ਕੋਈ ਰੱਸੀ ਰੱਸੀ ਵੱਟ।